Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਲਗਾਤਾਰ ਕਵਰੇਜ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਪੁਲਿਸ ਅਫਸਰ ਦਾ ਵੀਡੀਓ ਦੇਖਿਆ ਹੋਣਾ, ਜਿਹੜੇ ਮਾਤਾ ਜੀ ਨੂੰ ਇੱਥੇ ਗੱਡੀ ਦੇ ਵਿੱਚ ਬਿਠਾ ਰਹੇ ਨੇ ਪਿਆਰ ਸਤਿਕਾਰ ਦੇ ਨਾਲ, ਕਿਉਂਕਿ ਪੁਲਿਸ ਦਾ ਤੁਸੀਂ ਕਈ ਵਾਰੀ ਰੁੱਖਾ ਰੂਪ ਦੇਖ ਲੈਂਦੇ ਹੋ, ਪਰ ਉਹਨਾਂ ਦੇ ਅੰਦਰ ਜਿਹੜੀ ਇੱਕ ਭਾਵਨਾ ਹੁੰਦੀ ਹੈ ਪਿਆਰ ਮੁਹੱਬਤ ਦੀ, ਉਹ ਵੀ ਜ਼ਰੂਰ ਦੇਖਣੀ ਚਾਹੀਦੀ ਹੈ। ਤਾਂ ਉਹ ਅਫਸਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਭਾਜੀ।
ਕੀ ਕਹਿਣਾ ਚਾਹੋਗੇ ਉਹ ਵੀਡੀਓ ਤੁਹਾਡਾ ਸੋਸ਼ਲ ਮੀਡੀਆ ਤੇ, ਕਿਉਂਕਿ ਉਹ ਵੀਡੀਓ ਜਦੋਂ ਵਾਇਰਲ ਹੋਇਆ ਦੇਖਿਆ ਸਭ ਨੇ, ਤਾਂ ਇੱਕ ਪੁਲਿਸ ਦਾ ਜਿਹੜਾ ਨਰਮਾਈ ਰੂਪ ਆ ਉਹਦੇ ਨਾਲ ਉਹ ਵੀ ਸਾਹਮਣੇ ਆਉਂਦਾ।
ਜੀ ਜੀ ਬਿਲਕੁਲ ਜੀ ਬਿਲਕੁਲ। ਚਲੋ ਇਹ ਤਾਂ ਇੱਕ ਪੁਲਿਸ ਤੇ ਭਾਜੀ ਟੈਗ ਲੱਗਿਆ ਹੋਇਆ ਜਿੱਦਾਂ, ਪਰ ਕੋਈ ਇਦਾਂ ਦੀ ਗੱਲ ਨਹੀਂ, ਵਧੀਆ ਪੁਲਿਸ ਹੈ, ਪੜ੍ਹੀ ਲਿਖੀ ਪੁਲਿਸ ਹੈ। ਤਾਂ ਪੁਲਿਸ ਨੂੰ ਜਾਣੀ ਕਿ ਇੱਕ ਰੂਪ ਨਾਲ ਦੇਖਿਆ ਗਿਆ ਜਿੱਦਾਂ, ਦੂਜਾ ਰੂਪ ਦੇਖਿਆ, ਪੁਲਿਸ ਵੀ ਇੱਕ ਇਨਸਾਨ ਹੈ। ਇਨਸਾਨੀਅਤ ਦੇ ਨਾਤੇ ਕੋਈ ਮਾਤਾ ਜੀ ਸੀਗੇ, ਵੀਲ ਚੇਅਰ ਤੇ ਸੀ, ਤਾਂ ਉਹਨਾਂ ਤੋਂ ਗੱਡੀ ਚੋਂ ਬਾਹਰ ਨਿਕਲਿਆ ਨਹੀਂ ਸੀ ਜਾ ਰਿਹਾ। ਤਾਂ ਮੇਰੀ ਡਿਊਟੀ ਇਸ ਪੁਆਇੰਟ ਤੇ ਸੀਗੀ, ਤਾਂ ਉਹਨਾਂ ਦੀ ਜਿਵੇਂ ਕਾਰ ਆਈ ਤਾਂ ਉਹਨਾਂ ਦੇ ਕੋਲ ਕੋਈ ਹੈਲਪਫੁਲ ਪਰਸਨ ਵੀ ਨਹੀਂ ਸੀਗਾ, ਤੇ ਮੌਕੇ ਤੇ ਫਿਰ ਮੈਂ ਉਹਨਾਂ ਨੂੰ ਵੀਲ ਚੇਅਰ ਤੇ ਬਿਠਾ ਕੇ ਫਿਰ ਮੈਂ ਉਹਨਾਂ ਨੂੰ ਗੁਰੂ ਘਰ ਵੱਲ ਲੈ ਕੇ ਗਿਆ।
ਅੱਛਾ, ਤੁਸੀਂ ਜੇ ਥੋੜਾ ਜਿਹਾ ਆਪਣੇ ਬਾਰੇ ਦੱਸੋ, ਕਿਉਂਕਿ ਜਿਹੜਾ ਇਹ ਸਾਰੇ ਕੁਝ ਨੇ ਗੁਣ ਕਹਿ ਸਕਦੇ ਆ ਜਾਂ ਸਤਿਕਾਰ, ਇਹ ਪਰਿਵਾਰ ਵੱਲੋਂ ਹੀ ਮਿਲਦਾ। ਕਈ ਵਾਰੀ ਅਸੀਂ ਪਰਿਵਾਰ ਜ਼ਰੂਰ ਹੁੰਦਾ ਕਿਉਂਕਿ ਉਹਦੇ ਕਰਕੇ ਪ੍ਰੇਰਨਾ ਜਿਹੜੀ ਚੱਲਦੀ ਆ, ਤਾਂ ਤੁਹਾਡਾ ਪਰਿਵਾਰ ਸਿੱਖੀ ਦੇ ਨਾਲ ਕਿਵੇਂ ਜੁੜਿਆ ਸੀ ਜਾਂ ਤੁਹਾਡੇ ਮਨ ਦੇ ਵਿੱਚ ਥੋੜਾ ਜਿਹਾ?
ਜੀ ਭਾਜੀ, ਮੈਂ ਇਕੱਲੇ ਨਹੀਂ ਇੱਕ ਜਿੱਦਾਂ ਕਿ ਅੰਮ੍ਰਿਤ ਨਹੀਂ ਛਕਿਆ, ਮੇਰਾ 80% ਫੈਮਿਲੀ ਮੇਰੀ ਅੰਮ੍ਰਿਤਧਾਰੀ ਹੈ। ਤੇ ਜਿਹੜਾ ਪਿੰਡ ਵਾਲਾ ਗੁਰੂ ਘਰ ਆ ਉੱਥੇ ਗ੍ਰੰਥੀ ਸਿੰਘ ਨਹੀਂਗਾ, ਤਾਂ ਸੁੱਖ ਆਸਣ ਮੇਰੇ ਪਰਿਵਾਰ ਵੱਲੋਂ ਹੀ ਕੀਤਾ ਜਾਂਦਾ। ਤਾਂ ਇਸ ਕਰਕੇ ਮੈਨੂੰ ਘਰੋਂ ਵੀ ਬਹੁਤ ਪ੍ਰੇਰਨਾ ਹੈ। ਤੇ ਬਾਕੀ ਜਿਹੜੀ ਇਹ ਲਾਸਾਨੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਦੀ, ਇਹਨਾਂ ਨੂੰ ਕੋਟਨ ਕੋਟ ਪ੍ਰਣਾਮ ਹੈ। ਤੇ ਦੁਨੀਆ ਦੀ ਸਭ ਤੋਂ ਵੱਡੀ ਸ਼ਹਾਦਤ ਤੇ ਸਭ ਤੋਂ ਮਹਿੰਗੀ ਜਗ੍ਹਾ ਇਹ, ਤੇ ਅਸੀਂ ਇੱਥੇ ਹੀ ਜੰਮੇ ਪਲੇ ਹਾਂ, ਇੱਥੇ ਹੀ ਅਸੀਂ ਪੜ੍ਹੇ, ਮਾਤਾ ਗੁਜਰੀ ਕਾਲਜ ਦੀ ਸਟੱਡੀ ਹੈ, ਤੇ ਇੱਥੇ ਅਸੀਂ ਨੌਕਰੀ ਕਰ ਸਕਦੇ ਹਾਂ, ਤੇ ਸਾਡੇ ਤੋਂ ਵੱਧ ਫਿਰ ਭਾਗਾਂ ਵਾਲਾ ਤਾਂ ਕੋਈ ਨਹੀਂ ਹੋ ਸਕਦਾ।
ਅੱਛਾ, ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਦਸਤਾਰਾਂ ਸਜਾਈਆਂ, ਜੁੜੇ ਹੋਏ ਹੋ, ਤੁਹਾਡੇ ਜਿੰਨੇ ਵੀ ਮੈਂ ਮੁਲਾਜ਼ਮ ਦੇਖਦਾ, ਤਾਂ ਜਿਹੜੀ ਨਵੀਂ ਪੀੜ੍ਹੀ ਹੈ ਕਿਤੇ ਨਾ ਕਿਤੇ ਉਹ ਕੰਨਾਂ ਦੇ ਵਿੱਚ ਮੁੰਦਰਾਂ ਵੀ ਪਾ ਲੈਂਦੀ ਹੈ, ਵਾਲ ਵੀ ਜੈਲ ਜੇ ਲਾ ਲੈਂਦੀ ਹੈ। ਕੀ ਕਹਿਣਾ ਚਾਹੋਗੇ ਜਦੋਂ ਅਸੀਂ ਇੱਧਰ ਦੇਖਦੇ ਹਾਂ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੇ ਸਿਰਫ ਅਣਖ ਦੀ ਲੜਾਈ ਲੜੀ ਆ, ਨਾ ਝੁਕਣ ਦੀ ਲੜਾਈ?
ਜੀ ਜੀ ਬਿਲਕੁਲ ਦੇਖਦੇ ਹਾਂ ਜੀ। ਹੁਣ ਇੱਥੇ ਸੰਗਤ ਆਉਂਦੀ ਹੈ, ਸਾਡੇ ਵੱਲੋਂ ਸਾਡੀ ਕਿ ਮੇਨ ਡਿਊਟੀ ਇਹ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਦਿੱਤੀ ਜਾਵੇ, ਪਰ ਵਿੱਚ ਸ਼ਰਾਰਤੀ ਅਨਸਰ ਵੀ ਨੇ, ਉਹਨਾਂ ਦੇ ਕੰਨਾਂ 'ਚ ਮੁੰਦਰਾਂ ਪਾਈਆਂ ਵੀ ਹੋਈਆਂ ਨੇ, ਮੋਟਰਸਾਈਕਲਾਂ ਦੇ ਵੱਡੇ ਹਾਰਨ ਲਾਏ ਹੋਏ ਨੇ ਉਹਨਾਂ ਨੇ, ਟਰੈਕਟਰ ਤੇ ਡੈਕ ਨੇ। ਪਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਨੂੰ ਕੰਟਰੋਲ ਕੀਤਾ ਜਾਵੇ। ਸੋ ਸੀਨੀਅਰ ਅਫਸਰਾਂ ਦੇ ਬਾਲਾਂ ਦੇ ਹੁਕਮ ਨਾਲ ਅਸੀਂ ਉਹਨਾਂ ਨੂੰ ਪੂਰਾ ਕੰਟਰੋਲ ਕੀਤਾ ਹੋਇਆ। ਬਿਲਕੁਲ ਕੋਈ ਸ਼ਰਾਰਤੀ ਅਨਸਰ ਨਹੀਂਗਾ, ਬਿਲਕੁਲ ਪੀਸਫੁਲੀ ਚੱਲ ਰਿਹਾ, ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ। ਤਾਂ ਸ਼ਟਲ ਬੱਸ ਸਰਵਿਸ ਚੱਲ ਰਹੀ ਹੈ, ਪਾਰਕਿੰਗ ਦਾ, ਟਰਾਂਸਪੋਰਟੇਸ਼ਨ ਦਾ ਪੂਰਾ ਪ੍ਰਬੰਧ ਦੇਖੋ ਚੱਲ ਰਿਹਾ, ਬਿਲਕੁਲ ਸਮੂਥ ਹੈ, ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ।
ਅੱਛਾ, ਉਹ ਕੀ ਤੁਹਾਡੇ ਮਨ ਦੇ ਵਿੱਚ ਨਹੀਂ ਆਉਂਦਾ ਜਦੋਂ ਤੁਸੀਂ ਇੱਥੇ ਦੇਖਦੇ ਹੋ ਆਹ ਦਿਨ ਚੱਲਦੇ ਨੇ ਠੰਡ ਦੇ, ਕਿਉਂਕਿ ਇੱਕ ਪਾਸੇ ਬੱਚੇ ਹੁੰਦੇ ਨੇ ਹਨਾ, ਉਹ ਮਾਤਾ ਗੁਜਰੀ ਉਹਨਾਂ ਨੂੰ ਗੋਦੀ ਦੇ ਵਿੱਚ ਲਿਆ ਹੋਇਆ, ਉਹ ਸਾਰਾ ਮਾਹੌਲ ਆ, ਤਾਂ ਦੂਜੇ ਪਾਸੇ ਅਸੀਂ ਤਾਂ ਚਲੋ ਕੋਟ ਵੀ ਪਾ ਲੈਂਦੇ ਆ, ਜੈਕਟਾਂ ਜਰਾਬਾਂ ਵੀ ਪਾ ਲੈਂਦੇ ਆ, ਤਾਂ ਤੁਸੀਂ ਆਪਣੇ ਮਨ ਦੇ ਵਿੱਚੋਂ ਕਿਵੇਂ ਚਿੱਤਰਦੇ ਹੋ ਦਿਮਾਗ, ਕਿਉਂਕਿ ਬੰਦਾ ਆਪਣੇ ਬੱਚਿਆਂ ਨੂੰ ਲੈ ਕੇ ਵੀ ਭਾਵੁਕ ਹੁੰਦਾ?
ਜੀ ਬਿਲਕੁਲ ਜੀ। ਦੇਖੋ ਜੀ, ਇਹਦੇ ਵਿੱਚ ਇਹਦੇ ਲਈ ਕਹਿਣ ਲਈ ਤਾਂ ਮੇਰੇ ਕੋਲ ਕੋਈ ਸ਼ਬਦ ਹੈ ਨਹੀਂਗੇ। ਤੁਹਾਨੂੰ ਪਹਿਲਾਂ ਦੱਸਿਆ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਾਰਾ ਪਰਿਵਾਰ ਸਰਬੰਸਦਾਨੀ ਸਰਬੰਸ ਤੋਂ ਵਾਰਤਾ। ਇਹਦੇ ਕਹਿਣ ਲਈ ਮੇਰੇ ਕੋਲ ਕੋਈ ਸ਼ਬਦ ਨਹੀਂਗਾ। ਜੇ ਬਹੁਤੇ ਡੂੰਘਾਈ ਸੋਚੀ ਤਾਂ ਅੱਖਾਂ ਭਰ ਆਉਂਦੀਆਂ ਨੇ, ਮਨ ਭਰਦਾ ਜੀ।
ਤੇ ਧੰਨਵਾਦ ਜੀ ਤੁਹਾਡਾ। ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਹੈ ਜਿਹੜੀ ਲੋਕਾਂ ਦੀ ਸੁਵਿਧਾ ਲਈ ਆ, ਤਾਂ ਜਿਹੜੇ ਆ ਵੀ ਆਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਜਿਨ੍ਹਾਂ ਦੇ ਮਨ 'ਚ ਆ, ਉਹਨਾਂ ਨੂੰ ਕੀ ਤੁਸੀਂ ਇੱਕ ਬੇਨਤੀ ਕੀ?
ਮੈਂ ਤਾਂ ਇੱਕ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਹਰ ਕੋਈ ਆਉਂਦਾ ਇੱਥੇ ਦਰਸ਼ਨ ਕਰਨਾ ਚਾਹੁੰਦਾ, ਪਰ ਇਹ ਜੋ ਇਹਦੀ ਫਤਿਹਗੜ੍ਹ ਸਾਹਿਬ ਦੀ ਮੇਨ ਜੋ ਸ਼ਹੀਦੀ ਹੋਈ ਹੈ, ਇਹਨੂੰ ਆਪਣੇ ਮਨ ਵਿੱਚ ਰੱਖ ਕੇ ਇੱਕ ਸ਼ਰਧਾ ਮੁਤਾਬਕ ਇੱਥੇ ਆ ਕੇ ਮੱਥਾ ਟੇਕਿਆ ਜਾਵੇ। ਤੇ ਮੈਂ ਚਾਹੁੰਦਾ ਕਿ ਜਿਹੜੇ ਪੇਰੈਂਟਸ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਭੋਰਾ ਸਾਹਿਬ ਦੇ ਵਿੱਚ ਦੀਵਾਰ 'ਚ ਚਿਣਾਏ ਗਏ ਸੀ ਜਾਂ ਜੋਤੀ ਸਰੂਪ ਸਾਹਿਬ ਉਹਨਾਂ ਦੇ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਬਾਰੇ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਜੀ।
ਧੰਨਵਾਦ। ਸੋ ਇਹ ਸਨ ਉਹ ਪੁਲਿਸ ਅਫਸਰ ਸਾਹਿਬ ਤਾਂ ਜਿਨ੍ਹਾਂ ਨੇ ਕਿ ਮਾਤਾ ਨੂੰ ਵੀਲਚੇਅਰ ਤੋਂ ਜਿਹੜਾ ਹਟਾ ਕੇ ਉਹਨਾਂ ਨੂੰ ਇੱਥੇ ਸਾਰੇ ਕਰਵਾਇਆ। ਬਹੁਤ ਉਹ ਕਿਉਂਕਿ ਮਨ ਦੇ ਵਿੱਚ ਇਸ ਗੱਲ ਕੇ ਆ, ਕਿਉਂਕਿ ਪੁਲਿਸ ਦਾ ਤੁਸੀਂ ਅਕਸਰ ਦੇਖਦੇ ਹੋ ਤਾਂ ਉਹਨਾਂ ਦਾ ਗੁਸੈਲੇ ਵਾਲਾ ਰੂਪ ਦੇਖ ਲੈਂਦੇ ਹੋ, ਪਰ ਪਿਆਰ ਦਾ ਜਿਹੜਾ ਰੂਪ ਆ, ਨਿਮਰਤਾ ਦਾ ਜਿਹੜਾ ਰੂਪ ਆ, ਉਹ ਇਸ ਅਫਸਰ ਸਾਹਿਬ ਨੇ ਦਿਖਾਇਆ ਹੈ। ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਇੱਥੇ ਕਵਰੇਜ ਆ ਲਗਾਤਾਰ ਦਿਖਾ ਰਹੇ ਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, daily post Punjabi, ਫਤਿਹਗੜ੍ਹ ਸਾਹਿਬ।